ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 12 ਪੋਹ 96 ਸੰਮਤ 6, ਤੇਜ ਭਾਨ ਦੇ ਗ੍ਰਹਿ, ਪਿੰਡ ਸਹੀ, ਜ਼ਿਲ੍ਹਾ ਜੰਮੂ, ਜਿੱਥੇ ਭਗਤ ਭਗਵਾਨ ਦੀ ਮਜਲਿਸ ਲੱਗੀ ਹੋਈ ਸੀ। ਪਰਮੇਸ਼ਰ ਦਾ ਸੰਦੇਸ਼ ਆਇਆ, ਉਹ ਤੁਸੀਂ ਬੜਾ ਧਿਆਨ ਨਾਲ ਸੁਣਨ ਦੀ ਕਿਰਪਾਲਤਾ ਕਰਨੀ। ਜਨ ਭਗਤੋ ਸਾਰੇ ਫੜ ਲੋ ਕੰਨ, ਦੋਵੇਂ ਹੱਥ ਹੱਥ ਲਗਾਈਆ। ਪ੍ਰਭ ਦਾ ਹੁਕਮ ਲੈਣਾ ਮਨ, ਨਾ ਕੋਈ ਮੇਟੇ ਮੇਟ ਮਟਾਈਆ। ਇਹ ਤੁਸੀਂ ਆਪਣੇ ਅੰਦਰ ਨਾਲ ਨਾਲ ਵਿਚਾਰ ਕਰਨੀ ਸਾਰਿਆਂ ਨੇ। ਸਤਿਗੁਰੂ ਦੀ ਭੇਟਾ ਕਰਨਾ ਤਨ, ਆਪਣਾ ਵਜੂਦ ਨ ਕੋਈ ਰਖਾਈਆ। ਧਰਮ ਦੀ ਬਸਤ ਲੈਣੀ ਧਨ, ਆਪਣੀ ਝੋਲੀ ਲੈਣੀ ਭਰਾਈਆ। ਜਗਤ ਵਿੱਚ ਬੇੜਾ ਲੈਣਾ ਬੰਨ, ਮਲਾਹ ਸਤਿਗੁਰ ਇੱਕ ਅਖਵਾਈਆ। ਗੋਬਿੰਦ ਦੇ ਨੂਰੀ ਬਣਨਾ ਚੰਨ, ਚੰਨ ਜੋਤ ਨੂਰ ਰੁਸ਼ਨਾਈਆ। ਇਹ ਸਭ ਕੁਝ ਜਾਣ ਕੇ ਪਰਮੇਸ਼ਰ ਨੇ ਕਿਹਾ, ਵੇਖਿਓ ਅੱਗੇ ਤੋਂ ਨੇਤਰ ਰਹਿਓ ਨਾ ਅੰਨ, ਨਿਜ ਨੈਣ ਲੈਣਾ ਖੋਲਾਈਆ। ਗੜ ਹੰਕਾਰੀ ਦੇਣਾ ਭੰਨ, ਭਾਂਡਾ ਭਰਮ ਬਹੁ ਭੁਨਾਈਆ। ਨਾ ਕੋਈ ਖੁਸ਼ੀ ਨਾ ਕੋਈ ਗਮ, ਸਤਿਗੁਰ ਨੂੰ ਮਿਲ ਕੇ ਸਤਿਗੁਰ ਵਿੱਚ ਸਮਾਈਆ।
ਜਿਸ ਦੇ ਹੱਥ ਤੁਹਾਡਾ ਪਵਨ ਸੁਆਸੀ ਦਮ, ਸੋ ਦਾਮਨਗੀਰ ਤੁਹਾਡਾ ਹੋਏ ਸਹਾਈਆ। ਜਗਤ ਵਿਰਾਗ ਵਿੱਚ ਕਦੇ ਨਾ ਨੀਰ ਬਹਾਇਓ ਚਮ ਚਮ। ਜੇ ਸਤਿਗੁਰ ਵਿਛੜੇ ਦਿਵਸ ਰੈਣ ਚੈਨ ਨਾ ਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸੱਚ ਦਾ ਹੁਕਮ ਇੱਕ ਵਰਤਾਈਆ। ਫਿਰ ਹੁਕਮ ਕੀਤਾ ਕਿ ਕੰਨ ਛੱਡ ਦਿਓ। ਜਨ ਭਗਤੋ ਕੰਨ ਦਿਓ ਛੱਡ, ਦੋਏ ਹੱਥ ਜੋੜ ਕੇ ਸੀਸ ਨਿਵਾਈਆ। ਪੁਰਖ ਅਕਾਲ ਨਾਲੋਂ ਕਦੇ ਨਹੀਂ ਹੋਣਾ ਅੱਡ, ਵੱਖਰਾ ਕਰ ਨ ਕੋਈ ਵਿਖਾਈਆ। ਤੁਸੀਂ ਉਸ ਪ੍ਰਭੂ ਦੀ ਜਦ ਜੋ ਜੱਕੇ ਬਾਦ ਦੀਗਰ ਅਵਤਾਰ ਪੈਗੰਬਰ ਗੁਰੂਆਂ ਸੇਵ ਲਗਾਈਆ। ਉਹ ਤੁਹਾਡੀ ਇੱਥੇ ਉੱਥੇ ਰੱਖੇ ਲੱਜ, ਸਿਰ ਆਪਣਾ ਹੱਥ ਟਿਕਾਈਆ। ਸਤਯੁਗ ਦੇ ਰਿਸ਼ੀਓ ਕਿੱਥੇ ਜਾਓਗੇ ਭੱਜ, ਭੱਜਿਆਂ ਪੰਧ ਨ ਕੋਈ ਮੁਕਾਈਆ। ਜਿਸ ਨੇ ਤੁਹਾਨੂੰ ਮਾਤਾ ਪਿਤਾ ਤੋਂ ਬਾਹਰ ਲਿਆ ਲੱਭ, ਲੱਭਣ ਵਾਲਾ ਹੋ ਕੇ ਮਿਲਿਆ ਚਾਈਂ ਚਾਈਆਂ।
ਜੇ ਤੁਹਾਨੂੰ ਲੱਭ ਲਿਆ ਤੇ ਪਰਮੇਸ਼ਰ ਨੇ ਕਿਹਾ ਅੱਜ ਇੱਕ ਤੁਸੀਂ ਪ੍ਰਣ ਕਰਨਾ।
ਪ੍ਰਣ ਕਰ ਲੋ ਅੱਜ, ਵਾਅਦਾ ਸਤਿਗੁਰ ਨਾਲ ਬਣਾਈਆ। ਭਾਵੇਂ ਸ੍ਰਿਸ਼ਟੀ ਛੁੱਟ ਜਾਏ ਤੇ ਛੁੱਟੇ ਸਾਰਾ ਜਗ, ਭਗਤ ਭਗਵਾਨ ਵਿਛੜ ਕਦੇ ਨਾ ਜਾਈਆ। ਇਹ ਖੇਲ ਸੁਰਾ ਸਰਬੱਗ, ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਆਪ ਸਮਝਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਸਿਰ ਆਪਣਾ ਹੱਥ ਟਿਕਾਈਆ। ਜਨ ਭਗਤੋ ਵੇਖੋ ਹਾਰ ਕੋ ਆਇਆ ਉੱਤੇ ਚਰਨਾ, ਚਰਨ ਪ੍ਰੀਤੀ ਦਏ ਬਣਾਈਆ। ਅੱਗੇ ਤੋਂ ਤੁਹਾਡਾ ਸਤਿਗੁਰ ਦੇ ਘਰ ਮਰਨਾ, ਜੀਵਨ ਸਤਿਗੁਰ ਝੋਲੀ ਪਾਈਆ। ਤੁਸਾਂ ਬਿਨਾਂ ਪੌੜੀ ਡੰਡੇ ਤੋਂ ਉਸ ਮੰਜ਼ਿਲ ਚੜ੍ਹਨਾ, ਜਿੱਥੇ ਮਿਲੇ ਬੇਪਰਵਾਹੀਆ। ਉਸ ਸੱਚਖੰਡ ਦੁਆਰੇ ਵਿੱਚ ਵੜਨਾ, ਜਿੱਥੇ ਇੱਕੋ ਨੂਰ ਜੋਤ ਕਰੇ ਰੁਸ਼ਨਾਈਆ। ਕਿਸੇ ਦਾ ਲੇਖਾ ਪਏ ਨ ਭਰਨਾ, ਰਾਏ ਧਰਮ ਨ ਆਖੇ ਉਠਾਈਆ। ਸੱਚ ਦਵਾਰ ਏਕ ਓੰਕਾਰ ਦੇਵੇ ਸਰਨਾ, ਸਾਹਿਬ ਸੁਆਮੀ ਹੋਏ ਸਹਾਈਆ। ਪਰਮਾਤਮਾ ਆਤਮਾ, ਪਰਮਾਤਮਾ ਆਤਮਾ ਤੁਹਾਡੀ ਬਰਨਾ, ਬਰ ਇੱਕੋ ਸ਼ੋਭਾ ਪਾਈਆ। ਹਾਰ ਕਹੇ ਮੈਂ ਚਰਨੀ ਗਿਆ ਛੋਹ।
ਇਹ ਹਾਰ ਨੇ ਦੇਖੋ ਬਿਆਨ ਕੀਤਾ ਤੇ ਭਗਤਾਂ ਨੂੰ ਵੀ ਸਿੱਖਿਆ ਲੈਣੀ ਚਾਹੀਦੀ ਆ।
ਹਾਰ ਕਹੇ ਮੈਂ ਚਰਨੀ ਗਿਆ ਛੋਹ, ਸੱਚ ਸੇਵ ਕਮਾਈਆ। ਜਨ ਭਗਤੋ ਤੁਹਾਡੀ ਪਵਿੱਤਰ ਹੋਣੀ ਰੂਹ, ਰੂਹ ਬੁੱਤ ਬਜੇ ਵਧਾਈਆ। ਤੁਸੀਂ ਪਰਮਾਤਮਾ ਦਾ ਸਰੂਪ ਹੂਬਹੂ।
ਕਿੱਡੀ ਵੱਡੀ ਗੱਲ ਕਹਿਤੀ ਕਿ ਤੁਸੀਂ ਪਰਮੇਸ਼ਰ ਦਾ ਰੂਪ ਹੂਬਹੂ।
ਤੁਸੀਂ ਪਰਮਾਤਮਾ ਦਾ ਸਰੂਪ ਹੂ ਬਹੂ, ਦੂਜਾ ਰੰਗ ਨ ਕੋਈ ਰੰਗਾਈਆ। ਤੁਹਾਡੇ ਅੰਦਰੋਂ ਆਵਾਜ਼ ਨਿਕਲੇ ਤੂੰ ਹੀ ਤੂੰ, ਦੂਜਾ ਰਾਗ ਨ ਕੋਈ ਅਲਾਈਆ। ਤੁਸਾਂ ਜਗਤ ਜਹਾਨ ਦੀ ਛੱਡਣੀ ਜੂ, ਜੰਗਲਾਂ ਵਿੱਚ ਨ ਕੋਈ ਪਵਾਈਆ। ਤੁਹਾਡਾ ਅੱਜ ਤੋਂ ਲੈ ਕੇ ਇੱਕੋ ਸ਼ਬਦ ਸਤਿਗੁਰੂ, ਸਤਿਗੁਰ ਸ਼ਬਦ ਇੱਕ ਖਵਾਈਆ। ਜਦੋਂ ਚਾਹੋਗੇ ਤੁਹਾਡੇ ਅੰਦਰ ਬਾਹਰ ਤੁਰੂ, ਸਨਮੁਖ ਹੋ ਕੇ ਨਜ਼ਰੀ ਆਈਆ। ਹੁਣ ਤੁਹਾਡੇ ਸਾਹਿਬ ਦਾ ਸਮਾਂ ਹੋਣਾ ਸ਼ੁਰੂ, ਜਿਸ ਸ਼ਰ੍ਹਾ ਦਾ ਲੇਖਾ ਦੇਣਾ ਮੁਕਾਈਆ। ਆਪਣੀ ਕਰਨੀ ਤੋਂ ਕਦੇ ਨਾ ਮੁੜੂ, ਦੋ ਜਹਾਨਾਂ ਡੰਕ ਸੁਣਾਈਆ। ਹਾਰ ਕਹੇ ਮੈਂ ਸਤਿਗੁਰ ਚਰਨੀ ਲੱਗਾ, ਜਨ ਭਗਤ ਦਿਆਂ ਵਡਿਆਈਆ। ਜਨ ਭਗਤੋ ਹੁਣ ਤੁਹਾਡਾ ਵਧਣਾ ਅੱਗਾ, ਪਿਛਲਾ ਲੇਖਾ ਰਹੇ ਨ ਰਾਈਆ।
ਹੁਣ ਹਾਰ ਨੇ ਫਿਰ ਭਗਤਾਂ ਨੂੰ ਕੀ ਸਮਝਾਇਆ?
ਵੇਖਿਓ ਕੋਈ ਰੂਪ ਨਾ ਬਣਿਓ ਕੱਗਾ, ਹੰਸ ਸੋਹਣੇ ਸ਼ੋਭਾ ਪਾਈਆ। ਸਤਿਗੁਰੂ ਕਦੇ ਨ ਕਰੇ ਦਗਾ, ਫਰੇਬਾਂ ਤੋਂ ਬਾਹਰ ਜਨ ਭਗਤਾਂ ਲਏ ਮੁਲਾਈਆ। ਤੁਹਾਨੂੰ ਉਹ ਪਤ ਪਰਮੇਸ਼ਰ ਲੱਭਾ, ਜਿਸ ਦੀ ਚਾਰ ਜੁਗ ਸਿਫਤ ਰਹੇ ਸੁਣਾਈਆ। ਤੁਹਾਡੇ ਨਾਲ ਰਹੇ ਸਦਾ, ਵਿਛੋੜੇ ਵਿੱਚ ਕਦੇ ਨਾ ਆਈਆ। ਤੁਹਾਡੇ ਪ੍ਰੇਮ ਵਿੱਚ ਰਹੇ ਬੱਧਾ, ਰਾਤੀ ਸੁੱਤਿਆਂ ਅੰਦਰ ਵੜ ਕੇ ਲਏ ਜਗਾਈਆ।
ਫਿਰ ਹਾਰ ਕਹਿੰਦਾ,
ਫੇਰ ਤੁਹਾਨੂੰ ਦੱਸ ਜਾਏ ਗੁਰਮੁਖੋ ਕਿਹੜੀ ਮੇਰੀ ਜਗ੍ਹਾ।
ਕਿਸ ਥਾਨ ਵਿੱਚ ਆਪਣਾ ਨੂਰ ਕਰਾਂ ਰੁਸ਼ਨਾਈਆ। ਤੁਸਾਂ ਘਰ ਬੈਠਿਆਂ ਸਤਿਗੁਰ ਸ਼ਬਦ ਦਾ ਲੈਂਦੇ ਰਹਿਣਾ ਮਜ਼ਾ। ਰਸ ਰਸ ਵਿੱਚੋਂ ਪ੍ਰਗਟਾਈਆ। ਤੁਹਾਡੇ ਨੇੜ ਨਾ ਆਵੇ ਕਜਾ।
ਫਿਰ ਇੱਧਰ ਉੱਧਰ ਭਟਕਣ ਦੀ ਲੋੜ ਹੀ ਨਹੀਂ।
ਕਾਲ ਦਾ ਝਗੜਾ ਰਹੇ ਨ ਰਾਈਆ। ਹਾਰ ਕਹੇ ਮੈਂ ਪੁਰਾਣੀ ਹਿਰਸ, ਹਵਸ ਦਿਆਂ ਜਣਾਈਆ।
ਜਿਵੇਂ ਉਹ ਤੇਜਭਾਨ ਦੇ ਘਰ ਸੋਹਣਾ ਦਿਵਸ ਸੀ, ਇਸੇ ਤਰ੍ਹਾਂ ਅੱਜ ਇੱਥੇ ਦਿਵਸ ਹੈ।
ਬੜਾ ਸੋਹਣਾ ਦਿਵਸ, ਰੈਣ ਮਿਲੀ ਵਡਿਆਈਆ। ਮੇਰੀ ਜੁਗ ਜੁਗ ਦੀ ਕਿਰਸ, ਪ੍ਰਭ ਝੋਲੀ ਦਿੱਤੀ ਪਾਈਆ। ਤੁਹਾਡੀ ਸਦਾ ਖੁੱਲ੍ਹੀ ਰਹੇ ਸੁਰਤ ਨਿਰਤ, ਨਿਰਵੈਰ ਮਿਲੇ ਚਾਈ ਚਾਈਆ। ਸਤਿਗੁਰ ਸ਼ਬਦ ਕਹੇ, ਸੁਣ ਸ਼ਬਦੀ ਮੀਤ, ਗੁਰਮੁਖ ਸ਼ਬਦੀ ਦਿਆਂ ਜਣਾਈਆ। ਸ਼ਬਦ ਗੁਰਸਿੱਖ ਹੋਵੇ ਚੀਤ, ਸਿੱਖ ਸ਼ਬਦ ਸਤਿਗੁਰ ਵਿੱਚ ਸਮਾਈਆ। ਪੁਰਖ ਅਕਾਲ ਦੋਹਾਂ ਦੇ ਹੋਵੇ ਵੀਚ, ਵਿਚੋਲਾ ਬੇਪਰਵਾਹੀਆ। ਸਤਿਯੁਗ ਦੀ ਸੱਚ ਚਲਾਉਣੀ ਰੀਤ, ਰੀਤੀ ਇੱਕ ਸਮਝਾਈਆ। ਜਿਸ ਦੀ ਕਰਦੇ ਰਹੇ ਉਡੀਕ, ਸੋ ਆਇਆ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਦਿ ਅੰਤ ਦਾ ਦੂਰ।
ਜਿਹੜਾ ਸਦਾ ਹੀ ਤੁਹਾਡੇ ਤੋਂ ਦੂਰ ਸੀ।
ਜਨ ਭਗਤਾ ਸਦਾ ਨਜ਼ਦੀਕ, ਨੇਰਨ ਤੋਂ ਨੇਰਾ ਨਜ਼ਰੀ ਆਈਆ।
ਸੋ ਇਹ ਪਰਮੇਸ਼ਰ ਨੇ ਅਪਾਰ ਕਿਰਪਾ ਕੀਤੀ ਤੇਜਭਾਨ ਸਿੰਘ ਦੇ ਗ੍ਰਹਿ। ਆਓ ਸ਼ਬਦੀ ਢੋਲਾ ਤੂੰ ਮੇਰਾ ਮੈਂ ਤੇਰਾ ਦੀ ਸਾਂਝ ਪਾਉਂਦੇ ਹਾਂ। ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ।
ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮੇਰੀ ਮਾੜੀ ਲੱਤ ਸੌਂ ਗਈ।
ਸਾਧ ਸੰਗਤ ਜੀਓ, ਆਓ ਪਰਮੇਸ਼ਰ ਜੀ ਦੀ ਪਵਿੱਤਰ ਰਚਨਾ ਤੋਂ ਉਚਾਰਨ ਹਰਮਨ ਦੀ ਆਰਤੀ ਦਾ ਸਰਵਣ ਕਰੀਏ।
ਗਿਆਨ ਕੋਈ ਲਗਾਈ। ਵਿਸ਼ਨੂੰ ਮੇਰੀ ਬਾਤ ਪੁੱਛ ਨਹੀਂ ਸਕਦਾ ਨਾ। ਉਸ ਨੂੰ ਭੁਲਾਏ ਕੇ ਲੁਕਾਈਆ। ਮੈਂ ਤੇ ਉਸ ਪ੍ਰਭੂ ਦਾ ਨੂਰ ਹੈ, ਉਸ ਦੀ ਜੋਤ ਤੇ ਉਸ ਦਾ ਪ੍ਰਕਾਸ਼ ਹੈ, ਜੋ ਪ੍ਰਕਾਸ਼ਮਾਨ ਆਦਿ ਅੰਤ ਹੋਇਆ। ਇੱਕ ਤੋਂ ਬਿਨਾਂ ਮੈਂ ਹੋਰ ਕਿਸੇ ਦਾ ਨਹੀਂ ਦਾਸ। ਦੂਸਰੇ ਠੀਕ ਨਾ ਕਰੇ ਕਿਉਂ? ਮੇਰਾ ਲੇਖਾ ਕੋਈ ਜਾਣ ਨਾ ਸਕੇ ਪ੍ਰਿਥਵੀ ਤੇ ਆਕਾਸ਼, ਗਗਨ ਚ ਗਗਨ ਕੋਟਨ ਕੋਟ ਚਰਨਾਂ ਹੇਠ ਦਬਾਈ, ਚਰਨਾਂ ਹੇਠ ਦਬਾਈ ਆ। ਕਿਆ ਕੋਈ ਜਾਣੇ ਗੋਬਿੰਦ ਦੀ ਮਹਿਮਾ ਕਰਨ ਦਵਾਰ ਸ਼ਾਹੀ ਮਨ ਨਾ ਕੋਈ ਹੁੰਦਾ ਨਹੀਂ। ਉਹ ਬੜੀ ਸੁਹਾਵਣੀ, ਬੜੀ ਚੰਗੀ ਮਾਛੀਵਾੜੇ ਦੀ ਰਾਤ, ਜਿਸ ਰੈਣ ਪੀਣੀ ਵਿੱਚ ਪੁਰਖ ਅਕਾਲ ਤੇ ਗੋਬਿੰਦ ਮਿਲ ਕੇ ਇੱਕ ਦੂਜੇ ਨੂੰ ਢੋਲੇ ਰਹੇ ਸੁਣਾਈ, ਇੱਕ ਦੂਜੇ ਨੂੰ ਢੋਲੇ ਰਹੇ ਸੁਣਾਈ ਆ। ਖੁਸ਼ੀਆਂ ਵਿੱਚ ਜੋਤ ਦੀ ਜੋਤ ਧਾਰਨਾ ਰਹੇ ਝਾਕ, ਸ਼ਬਦ ਦੀ ਧਾਰ ਸ਼ਬਦ ਕਰੇ ਸੁਣਵਾਈ ਆ, ਸ਼ਬਦ ਦੀ ਧਾਰ ਸ਼ਬਦ ਕਰੇ ਸੁਣਵਾਈ ਆ। ਇਹ ਖੇਲ ਅਜਬ ਨਿਰਾਲਾ।
ਗੋਬਿੰਦ ਦਾ ਤਮਾਸ਼, ਜੋ ਤਮਾਸ਼ੇ ਨੂੰ ਤੱਕ ਕੇ ਖੁਸ਼ੀ ਖੁਸ਼ੀ ਡੁੱਬ ਲਗਾਈ ਹੈ। ਫਿਰ ਸਭ ਗਿਣਤੀ ਬਾਤ ਪੁਰਖ ਅਕਾਲ ਤੁਸ ਪਨਾਹ ਹੱਥ ਗਾਈ, ਤੁਸ ਪਨਾਹ ਹੱਥ ਗਾਈ ਹੈ। ਧਰਤੀ ਕਹੇ, ਮੈਂ ਸਾਰੀ ਸੁਣਦੀ ਰਹੀ ਇਹ ਬਾਤ, ਬਿਨਾਂ ਕੰਨਾਂ ਤੋਂ ਕੰਨ ਉਠਾਈ ਹੈ। ਜਪੀ ਜੋਤ ਸਰੂਪ ਆਪ ਆਪਣੇ ਆਦਿ ਅੰਤ ਜੁਗਾਦਿ ਜੁਗੰਤਰ। ਗੋਬਿੰਦ ਸਤਿਗੁਰ ਸਰਬ ਗੁਰ ਗੋਬਿੰਦ, ਜਿਹੜਾ ਜਨਮ ਮਰਨ ਕਰੇ। ਜ਼ਬਾਨ ਖੁੱਲੀ ਹੈ। ਸਾਡੇ ਗੁਰੂ ਸਨ ਪੰਜਾਬ ਦੀ ਸਰਕਾਰ ਦੀ ਔਰ ਸਿੰਘ ਦੀ ਸੇਵਾ ਦੀ ਇਹਦੇ ਵਿੱਚ ਭਾਵ ਪੰਜਾਬ ਹਾਸਲ ਕਰੇਗਾ।
ਇੱਦੋਂ ਅੱਗੇ ਨਾਜਰ ਸਿੰਘ ਮਾੜੀ ਦੇ ਘਰੇ ਲਿਖਦੇ ਹੋਏ।
24 ਅਕਤੂਬਰ 603 7, ਬਾਈ ਵੀਰ ਸਿੰਘ ਦੇ ਘਰੇ, ਰੰਗੀਨਪੁਰ।
ਮੰਗਣਾ ਹੈ, ਜੋ ਤਰੀਕਾ ਹੋਣਾ ਹੈ, ਜਿਸ ਤਰੀਕੇ ਨਾਲ ਉਹ ਸੇਵਾ ਕਰ ਰਹੀ ਹੈ ਦਿਨ ਰਾਤ, ਉਹ ਦਿਨ ਜ਼ਰੂਰ ਪਿਆਰ ਨਾਲ ਕੀਤਾ ਜਾਏਗਾ।
ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, Nehklank Narayan ਨਰ।
ਸਾਰੇ ਖੇਲੇਗਾ ਖੇਲ ਕੌਣ ਕਰੇਗਾ? ਹੈ ਤਾਂ ਨਹੀਂ। ਜੋਤੀ ਜੋਤ ਸਰੂਪ ਹੈ, ਜੋਤੀ ਆਤਮਾ ਜੋਤ ਪਰਮਾਤਮਾ, ਜੋ ਸਰਬ ਆਤਮਾ ਦਾ ਪਰਮਾਤਮਾ ਹੈ। ਔਰ ਜੋ ਸਰੂਪ ਹੈ, ਸਰੀਰ ਨਹੀਂ, ਤਨ ਨਹੀਂ, ਵਜੂਦ ਨਹੀਂ, ਮਾਟੀ ਖਾਕ ਨਹੀਂ। ਔਰ ਉਸੇ ਹੀ ਪਰਮਾਤਮਾ ਨੂੰ ਜੋ ਸਰੂਪ ਨੂੰ ਹੀ Nehklank ਕਿਹਾ ਗਿਆ ਕਿ ਇਨਸਾਨ ਨੂੰ Nehklank ਨਹੀਂ ਕਿਹਾ ਗਿਆ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਜਿਹੜਾ ਪਰਮਾਤਮਾ ਜੋ ਸਰੂਪ Nehklank ਹੈ, ਉਹ ਸਾਰਿਆਂ ਦਾ ਮਹਾਰਾਜ ਤੇ ਸਾਰਿਆਂ ਦਾ ਬਾਦਸ਼ਾਹ ਹੈ। ਉਹ ਹੀ ਸਾਰਿਆਂ ਨੂੰ ਭੈ ਰੱਖਣ ਵਾਲੀ ਸਮਰੱਥ ਰੱਖਦਾ ਹੈ, ਉਹ ਹੀ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ, ਰੂਪ ਹੋ ਗਿਆ ਰੱਖਿਆ ਕਰਨ ਵਾਲਾ ਭਗਵਾਨ।
ਆਦਿ ਜੁਗਾਦਿ ਜੁਗ ਚੌਕੜੀ ਸਦਾ ਸੁਹੇਲਾ ਸਗਲਾ।
ਸਾਥਾ।
ਉਹ ਜਦੋਂ ਤੋਂ ਰਚਨਾ ਰਚ ਦਿੱਤੀ ਹੈ, ਸਾਰੇ ਜੁਗਾਂ ਪ੍ਰਵਾਨ, ਉਹ ਵਾਹਿਗੁਰੂ ਦਾ ਸਾਥੀ ਹੈ ਤੇ ਸਦਾ ਸਾਥ ਦੇਣ ਦੀ ਸਮਰੱਥਾ ਰੱਖਦਾ ਹੈ।
ਅਨਾਥ ਅਨਾਥਾਂ ਵੇਖਣ ਵਾਲਾ ਥਾਉ ਥਾਈਆਂ।
ਗਰੀਬਾਂ ਨਿਮਾਣਿਆਂ, ਕੋਝਲੇ ਕਮਲੇ, ਨਿਆਸਰਿਆਂ, ਨਿਓਟਿਆਂ, ਨਿਤਾਣਿਆਂ ਦੀ ਉਹ ਸਾਰ ਪਾਉਂਦਾ ਜਿੱਥੇ ਵੀ ਕੋਈ ਹੈ।
ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹੰਗ ਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਦੋ ਤਿੰਨ ਗੁਰਸਿੱਖ ਆਓ ਵੀਰ ਜੀ ਪ੍ਰਸ਼ਾਦ ਵਰਤਾਉਣ ਵਾਸਤੇ। ਦੋ ਤਿੰਨ ਗੁਰਸਿੱਖ ਵੀਰ ਪ੍ਰਸ਼ਾਦ ਵਰਤਾਉਣ ਵਾਸਤੇ ਆਓ ਜੀ।